ਪੰਜਾਬ ਪੁਲਿਸ ਵੱਲੋਂ ਨਸ਼ੇ ਨੂੰ ਸਮਾਪਤ ਕਰਨ ਲਈ ਵੱਡੀ ਪੱਧਰ ਤੇ ਤਬਾਦਲੇ ਕੀਤੇ ਜਾ ਰਹੇ ਹਨ ਨੌਜਵਾਨ ਅਫਸਰਾਂ ਨੂੰ ਹੀ ਥਾਣੇ ਤੇ ਤਨਦ ਕੀਤਾ ਜਾ ਰਿਹਾ ਹੈ ਜਾਂ ਤਾਂ ਸਪੋਰਟਸਮੈਨ ਨੌਜਵਾਨ ਇੰਸਪੈਕਟਰ ਦੇ ਤੌਰ ਤੇ ਭਰਤੀ ਹੋਣਾ ਉਹਨਾਂ ਨੂੰ ਥਾਣੇ ਤੇ ਤਨਦ ਕੀਤਾ ਗਿਆ ਹੈ ਇਸੇ ਦੌਰਾਨ ਕੋਰਾਲੀ ਵਿਖੇ ਐਸਐਸਪੀ ਮੁਹਾਲੀ ਸੰਜੀਵਕਰ ਦੇ ਨਿਰਦੇਸ਼ਾਂ ਦੇ ਅਨੁਸਾਰ ਸੁਤਲਾਮ ਸਿੰਘ ਨੂੰ ਇੰਸਪੈਕਟਰ ਨੂੰ ਕੋਰਾਲੀ ਵਿਖੇ ਐਸਐਚਓ ਸਿਟੀ ਲਾਇਆ ਗਿਆ ਜਿਨ੍ਹਾਂ ਵੱਲੋਂ ਲੋਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਇਲਾਕੇ ਵਿੱਚ ਨਸ਼ਾ ਕਿਸੇ ਵੀ ਕੀਮਤ ਤੇ ਨਹੀਂ ਵਿਕਦਿਆਂਗਾ ਨਾ ਹੀ ਨਜੌਨ ਨੇ ਬਰਬਾਦੀ ਹੁੰਦਿਆਂਗਾ ਹੁਣ ਆ ਕਿ ਜੋ ਵੀ ਵਿਅਕਤੀ ਕੋਲ ਡਿੱਕੇ ਆ ਗਿਆ ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਏਗੀ ਕੋਈ ਸਪਰਸ਼ ਨਹੀਂ ਮੰਨੀ ਜਾਏਗੀ ਮੈਂ ਜੋ ਥਾਣਾ ਸਿਟੀ ਕਰਾਲੀ ਬਤੌਰ ਹੈ ਮੁਖ ਅਫਸਰ ਥਾਣਾ ਚਾਰ ਸੰਭਾਲ ਹੈ ਤੇ ਮੈਂ ਇਸ ਸੰਬੰਧੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਲੋਕ ਪ੍ਰਸ਼ਾਸਨ ਨਾਲ ਦਾ ਸਾਥ ਦੇਣ ਪੁਲਿਸ ਦਾ ਸਾਥ ਦੇਣ ਤਾਂ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ ਅਤੇ ਮੇਰੀ ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਹੈ ਆਪ ਜੀ ਦੇ ਥਰੂ ਕਿ ਜੇਕਰ ਉਹ ਆਪਣੇ ਇਸ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰ ਰਹੇ ਹੈ ਮਾੜਾ ਕੰਮ ਕਰ ਰਹੇ ਹੈ ਉਹਨੂੰ ਤੁਰੰਤ ਛੱਡ ਕੇ ਜਾਂ ਤਾਂ ਸੂਤਰਜਨ ਜਾਂ ਕਰਾਲੀ ਦਾ ਇਲਾਕਾ ਛੱਡ ਦੇਣਾ ਤਾਂ ਸ਼ਹਿਰ ਦੇ ਵਿੱਚ ਚੋਰੀਆਂ ਕਾਫੀ ਹੋਈਆਂ ਸੀ ਜਿਆ ਤੇ ਉਹਨੂੰ ਰੋਕਥਾਮ ਲਈ ਕੀ ਕਰੇ ਚੋਰੀਆਂ ਦੀ ਰੋਕ ਥੰਮ ਦੇ ਲਈ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਨੇ ਜੋ ਕਿ ਰਾਤ ਨੂੰ ਪੈਟਰੋਲੀਨ ਵੀ ਕਰਨਗੀਆਂ ਤੇ ਕਿਸੇ ਦੀ ਟ੍ਰੇਸਿੰਗ ਵਾਸਤੇ ਵੀ ਅਸੀਂ ਟੀਮਾਂ ਤਿਆਰ ਕਰ ਰਹੇ ਹਾਂ ਜਿਹੜੇ ਨਵੇਂ ਕਾਨੂੰਨ ਬਣੇ ਜੀ ਤੈਨੂੰ ਨਾਲ ਦੇ ਤਹਿਤ ਕੋਈ ਆਪਣੇ ਅਚਾਤਰਜ ਹੋਏ ਨਵੇਂ ਕਾਨੂੰਨ ਜਿਹੜੇ ਹੁਣ ਹੋਣ ਚਾਏ ਜੀ ਲਾਗੂ ਹੋ ਚੁੱਕੇ ਆ ਉਹਨਾਂ ਦੇ ਤਹਿਤ ਅਸੀਂ ਮੁਕੱਦਮਾ ਇੱਕ ਰਜਿਸਟਰ ਕੀਤਾ ਹੈ ਚੋਰੀ ਦਾ ਮੁਕੱਦਮਾ ਇਸ ਏਰੀਆ ਵਿੱਚ ਫਰੁਟੀ ਦੀ ਕਾਫੀ ਕੱਲ ਲੰਘਦੀ ਸੀ ਜੀ ਉਹਨੂੰ ਦੇਖ ਕੇ ਗਸ਼ਟ ਦੇ ਕੀ ਕਰ ਰਹੇ ਨਿਯੁਤਿ ਵਿਚ ਜਿਹੜੀ ਕਾਲਾਂ ਆਈਆਂ ਜੀ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਤੇ ਉਹਦੇ ਦੇ ਦੋ ਵੀ ਅੱਗੇ ਕਾਨੂੰਨ ਮੁਤਾਬਕ ਹੋਊਗਾ ਅਸੀਂ ਕਰਾਂਗੇ ਲੋਕਾਂ ਨੂੰ ਅਪੀਲ ਕੀ ਕਰਦੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਪੁਲਿਸ ਦਾ ਸਾਥ ਦੇਣ ਪ੍ਰਸ਼ਾਸਨ ਦਾ ਸਾਥ ਦੇਣ ਤੇ ਜੇ ਕੋਈ ਚੰਗੇ ਮਾੜੇ ਵਿਅਕਤੀ ਬਾਰੇ ਕੁਝ ਵੀ ਉਹਨਾਂ ਨੂੰ ਗੱਲ ਸਾਹਮਣੇ ਆਉਂਦੀ ਹੈ ਤਾਂ ਗੁਪਤ ਤੌਰ ਤੇ ਵੀ ਪੁਲਿਸ ਨੂੰ ਸੂਚਨਾ ਉਹ ਦੇ ਸਕਦੇ ਨੇ 112 ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਪਰਸਨਲੀ ਮੈਨੂੰ ਆ ਕੇ ਮੇਰੇ ਦਫ਼ਤਰ 'ਚ ਵੀ ਕੋਈ ਵੀ ਸੂਚਨਾ ਦੇਣਾ ਚਾਹੁੰਦਾ ਦੇ ਸਕਦੇ ਬਹਿਰ ਦੇ ਵਿੱਚ ਕਈ ਕਈ ਕਲੋਨੀਆਂ ਜਿਹੀਆਂ ਜਿੱਤੇ ਕਿ ਪਰਵਾਸੀ ਲੋਕ ਰਹਿ ਰਹੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਵੀ ਨਹੀਂ ਹੋਈ ਹੋਈ ਉਹਦੇ ਬਾਰੇ ਕੀ ਦੱਸ ਦੇਣਾ ਚਾਹੁੰਦੇ ਇਹ ਗੱਲ ਵੀ ਮੇਰੇ ਸਾਹਮਣੇ ਆਈ ਹੈ ਜੀ ਜਿਹੜੇ ਪ੍ਰਵਾਸੀ ਲੋਕ ਰਹਿ ਰਹੇ ਨੇ ਜਾਂ ਕੋਈ ਕਿਰਾਏ ਤੇ ਰਹਿ ਰਿਹਾ ਹੈ ਉਹਦੀ ਵੈਰੀਫਿਕੇਸ਼ਨ ਵਾਸਤੇ ਅਸੀਂ ਹੁਕਮ ਜਾਗਰੂਕੀ ਕਰ ਰਹੇ ਹਾਂ ਤੇ ਲੋਕਾਂ ਨੂੰ ਮੇਰੀ ਅਪੀਲ ਹੈ ਜੇਕਰ ਲੋਕਾਂ ਨੇ ਕਿਸੇ ਨਾ ਵੀ ਕਿਰਾਏ ਪਰ ਆਪਣੇ ਕਿਰਾਏਦਾਰ ਰੱਖੇ ਹੋਏ ਹਨ ਘਰਾਂ 'ਚ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾ ਲੈਣ ਤੇ ਜੋ ਵੀ ਪ੍ਰੋਸੀਜਰ ਹੈਗਾ ਉਹ ਅਡਾਪਟ ਕਰਕੇ ਥਾਣੇ 'ਚ ਇੱਕ ਕਾਪੀ ਵੈਰੀਫਿਕੇਸ਼ਨ ਮਿਲ ਜਾਵੇ ਇੱਕ ਸੀਸੀਟੀਵੀ ਕੈਮਰੇ ਜੋ ਕਿ ਤੀਸਰੀ ਅੱਖ ਮੰਨੇ ਜਾਂਦੇ ਆ ਉਹ ਵੀ ਜਾਣ ਤਰ ਬੰਦ ਪਾਏ ਜਾ ਨਗਰ ਕੌਂਸਲ ਵੱਲੋਂ ਲਗਾਏ ਗਏ ਆ ਉਹਦੇ ਲਈ ਤੁਹਾਡਾ ਕੀ ਸਟੈਪ ਹੈਗਾ ਉਹਦੇ ਸਬੰਧੀ ਨਗਰ ਕੌਂਸਲ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਨੂੰ ਵੀ ਚਾਲੂ ਕਾਲ ਤੇ ਕਰ ਲਵਾਂ ਜਗਵਾਨ ਟੀਵੀ ਲਈ ਮੈਂ ਹਰੀਸ਼ ਬਟਲਾ